ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ।
ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ।
ਡਿਠੈ ਸਭ ਦੁੱਖ ਜਾਏ, ਡਿਠੈ ਸਭ ਦੁੱਖ ਜਾਏ।
ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ।
ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ।
ਕਰੋੜਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਰਬ ਸੁਖ ਦਾਤਾਰ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ। ਇਸ ਧਰਤੀ ਤੇ ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਸਾਧੂ ਪੁਰਖ ਬੈਠ ਜਾਵੇ, ਬਿਰਾਜਮਾਨ ਹੋ ਜਾਵੇ, ਸਮਾਧੀਆਂ ਲਗਾ ਲੈਂਦੇ ਹਨ, ਉਹ ਧਰਤੀ ਸੁਹਾਵਣੀ ਹੋ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਸ਼ਬਦ ਗੁਰੂ ਨੇ ਕਿਰਪਾ ਕੀਤੀ, ਮਹਾਂਪੁਰਖ ਇੱਥੇ ਆਏ। ਗੁਰਦੁਆਰਾ ਈਸ਼ਰ ਪ੍ਰਕਾਸ਼ ਰਤਵਾੜਾ ਸਾਹਿਬ ਪ੍ਰਗਟ ਹੋ ਗਿਆ। ਬੰਦਗੀ ਦੇ ਪ੍ਰਵਾਹ ਚੱਲਦੇ ਹਨ, ਮਹਾਨ ਰੂਹਾਨੀ ਗੁਰਮਤਿ ਸਮਾਗਮ, ਫਿਰ ਹਫ਼ਤਾਵਾਰੀ ਐਤਵਾਰ ਦੇ ਦਿਹਾੜੇ ਵੀ ਸਮਾਗਮ। ਤੇ ਇਸ ਸਮੇਂ ਸਿੱਖ ਜਗਤ ਦੇ ਅੰਦਰ ਪੁਰਬ ਮਨਾਇਆ ਜਾ ਰਿਹਾ, ਤਿਆਰੀਆਂ ਹੋ ਰਹੀਆਂ ਨੇ। ਬਾਲਾ ਪ੍ਰੀਤਮ ਅਸ਼ਟਮ ਬਲਬੀਰਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ।
ਜਿਨ੍ਹਾਂ ਦੇ ਦਰਸ਼ਨ ਕੀਤਿਆਂ ਧਿਆਵੋ ਭਾਈ, ਧਿਆਨ ਧਰੋ ਗੁਰੂ ਹਰਕ੍ਰਿਸ਼ਨ ਸਾਹਿਬ ਦਾ, ਬਾਲਾ ਪ੍ਰੀਤਮ ਜੀ ਦਾ। ਪ੍ਰਾਣ ਮੀਤ ਪਰਮਾਤਮਾ ਪੁਰਖੋਤਮ ਪੂਰਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਵੇ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪ੍ਰਾਣਾਂ ਦੇ ਮਿੱਤਰ ਪ੍ਰਾਣ ਮੀਤ ਪਰਮਾਤਮਾ ਪੁਰਖੋਤਮ ਪੂਰਾ, ਪੁਰਖੋਤਮ ਪੂਰੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਮੁਖ ਤੋਂ ਇਹ ਬਚਨ ਫਰਮਾਉਂਦੇ ਹਨ। ਪਹਿਲਾਂ ਵੀ ਬਚਨ ਕੀਤਾ, ਗੁਰੂ ਅਰਜਨ ਸਾਹਿਬ ਦੇ ਪਰਥਾਏ ਬਚਨ ਕੀਤਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਰਥਾਏ ਬਚਨ ਕੀਤਾ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸਿਮਰੋ ਭਾਈ ਗੁਰੂ ਅਰਜਨ ਸਾਹਿਬ ਜੀ ਨੂੰ ਸਿਮਰੋ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਿਮਰਨ ਕਰੋ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਇੱਕ ਪੰਕਤੀ ਚ ਤਿੰਨ ਪਾਤਸ਼ਾਹ ਦੇ ਨਾਮ ਉਚਾਰਨ ਕੀਤੇ ਗੁਰੂ ਗੋਬਿੰਦ ਸਿੰਘ ਨੇ। ਪਰ ਜਦੋਂ ਬਾਲਾ ਪ੍ਰੀਤਮ ਦੀ ਬਾਤ ਆਈ ਨਾ, ਅਸ਼ਟਮ ਬਲਬੀਰਾ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਪ੍ਰਥਾਏ ਬਚਨ, ਉਮਰ ਭਾਵੇਂ ਛੋਟੀ ਹੈ, ਬਾਲੜੀ ਉਮਰ, ਬਾਲਕ ਅਵਸਥਾ, ਜਿਹਨੂੰ ਉਹਦੇ ਇਆਨੜੀ, ਬੱਚੇ ਨੂੰ ਕੀ ਪਤਾ, ਛੋਟਾ ਬੱਚਾ ਭਾਈ, ਕੇਵਲ ਪੰਜ ਸਾਲ ਦੋ ਮਹੀਨੇ ਤੇ ਸੋਲਾਂ ਦਿਨਾਂ ਦੀ ਉਮਰ ਸੀ। ਜਿਹੜੀ ਸਰੀਰਕ ਆਰਬਲਾ ਹੈ ਕਿਤਨੀ, ਗਿਆਨੀ ਗਿਆਨ ਸਿੰਘ ਨੇ ਤਵਾਰੀਖ ਗੁਰੂ ਖਾਲਸੇ ਜ਼ਿਕਰ ਕੀਤਾ ਹੈ, ਪੰਜ ਸਾਲ ਦੋ ਮਹੀਨੇ ਤੇ ਸੋਲਾਂ ਦਿਨਾਂ ਦੀ ਆਰਬਲਾ, ਬਾਲੜੀ ਉਮਰ। ਪਰ ਬਖਸ਼ਿਸ਼ ਕਿੱਡੀ ਵੱਡੀ ਹੈ, ਦਾਤੇ ਕਿਤਨੇ ਵੱਡੇ ਹਨ। ਇੱਕੋ ਪੰਕਤੀ 'ਚ ਦੇਖੋ, ਇੱਕ ਪੰਕਤੀ 'ਚ ਗੁਰੂ ਗੋਬਿੰਦ ਨੇ ਤਿੰਨ ਪਾਤਸ਼ਾਹਾਂ ਦਾ ਨਾਮ ਲਿਆ ਹੈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਪਰ ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਪ੍ਰਥਾਏ ਬਚਨ ਤੱਕ ਕਹਿਣਗੇ, ਸ੍ਰੀ ਹਰਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ।
ਡਿਠੈ ਸਭ ਦੁਖ ਜਾਏ, ਡਿਠੈ ਸਭ ਦੁਖ ਜਾਏ।
ਧਿਆਨ ਧਰੋ ਗੁਰੂ ਹਰਕ੍ਰਿਸ਼ਨ ਸਾਹਿਬ ਦਾ, ਬਾਲਾ ਪ੍ਰੀਤਮ ਜੀ ਦਾ, ਅਸ਼ਟਮ ਬਲਬੀਰਾ ਦਾ ਧਿਆਨ ਧਰੋ, ਜਿਨ੍ਹਾਂ ਦੇ ਦਰਸ਼ਨ ਕੀਤੇ, ਜਿਨ੍ਹਾਂ ਨੂੰ ਡਿੱਠਣ ਦੇ ਨਾਲ, ਦਰਸ਼ਨ ਕਰਨ ਨਾਲ ਸਭ ਦੁੱਖ ਹੀ ਚਲੇ ਜਾਂਦੇ ਹਨ।
ਦਿੱਲੀ ਧਰਤੀ ਤੇ ਹਾਹਾਕਾਰ ਮੱਚੀ ਹੋਈ ਸੀ, ਹਰ ਪਾਸੇ ਗਲੀ 'ਚ ਲਾਸ਼ਾਂ ਦੇ ਢੇਰ ਲੱਗਦੇ ਜਾ ਰਹੇ ਸਨ। ਐਸੀ ਭਿਅੰਕਰ ਬਿਮਾਰੀ ਫੈਲੀ ਹੋਈ। ਫਿਰ ਆਉਂਦੇ ਕਿੰਦੇ ਕੋਲ ਆਉਂਦੇ? ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕੋਲ। ਸਾਨੂੰ ਚਰਨ ਪਾਹੁਲ ਦਿਓ, ਅਸੀਂ ਤੁਹਾਡੇ ਸਿੱਖ ਬਣਨਾ, ਤੁਹਾਡੇ ਸੇਵਕ ਬਣਨਾ ਹੈ। ਤੇ ਪਿਆਰੋ, ਫਿਰ ਚੁਬੱਚੇ 'ਚ ਹੀ ਗੁਰੂ ਹਰਕ੍ਰਿਸ਼ਨ ਨੇ ਚਰਨ ਪਾ ਦਿੱਤੇ। ਕਿ ਉਦੋਂ ਦੀ ਬਾਤ ਨਹੀਂ, ਸਦੀਆਂ ਲੰਘ ਗਈਆਂ, ਅੱਜ ਵੀ ਜਾਂਦੇ ਡਾਕਟਰ ਜਵਾਬ ਦਿੰਦਾ ਏ ਕਿ ਇਹ ਬੰਦਾ ਕੁਝ ਦਿਨ ਦਾ ਮਹਿਮਾਨ ਹੈ, ਇਹ ਨਹੀਂ ਬਚੇਗਾ। ਡਾਕਟਰਾਂ ਜਵਾਬ ਤਾਂ ਵੱਡੇ ਵੱਡੇ ਹਸਪੀਟਲਾਂ ਜਵਾਬ ਮਿਲ ਗਿਆ, ਕੀ ਕਰੀਏ? ਕਹਿਣਗੇ ਜਾਵੋ ਬੰਗਲਾ ਸਾਹਿਬ ਜਾਵੋ। ਅਸ਼ਟਮ ਬਲਬੀਰਾ ਜੀ ਅੱਜ ਵੀ ਜਿਹੜੇ ਧਿਆਨ ਧਰਦੇ ਹਨ, ਚਰਨੇ ਜੁੜਦੇ ਹਨ, ਬੰਗਲਾ ਸਾਹਿਬ ਦੀ ਧਰਤੀ ਤੇ ਅੱਜ ਇਹ ਦਰਸ਼ਨ ਦਾਰੇ ਕਰਦੇ, ਚੁਬੱਚੇ ਦਾ ਜਲ ਛਕਦੇ ਹਨ, ਲੈਂਦੇ ਹਨ, ਪ੍ਰਾਪਤ ਕਰਦੇ ਹਨ ਤੇ ਰੋਗ ਕੱਟੇ ਜਾਂਦੇ ਹਨ, ਦੁੱਖ ਚਲੇ ਜਾਂਦੇ ਹਨ, ਵੱਡੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਜਦੋਂ ਗੁਰਿਆਈ ਤਖਤ ਬਖਸ਼ਿਸ਼ ਕੀਤਾ ਜੀ ਨਾ ਪਿਤਾ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ, ਚੇਤੇ ਰੱਖਣਾ, ਜਦੋਂ ਜਨਮ ਹੋਇਆ ਸੀ, ਸਰੀਰ ਕਰਕੇ ਤਾਂ ਜਨਮ ਹੁੰਦਾ ਹੈ। ਗੁਰੂ ਅਰਜਨ ਸਾਹਿਬ ਦੇ ਪ੍ਰਤਾਪੀ ਭੱਟ ਸਾਹਿਬਾਨਾਂ ਨੇ ਬਚਨ ਕੀਤਾ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਨਿਓ। ਗੁਰੂ ਅਰਜਨ ਦੇਵ ਜੀ, ਤੁਹਾਡੇ ਜਨਮ ਦੇ ਨਾਲ ਤੁਹਾਨੂੰ ਬ੍ਰਹਮ ਦੀ ਪ੍ਰਾਪਤੀ ਹੋ ਗਈ ਗੁਰਮਤਿ ਦੇ ਰਾਹੀਂ, ਕਿਉਂਕਿ ਨਾਨਾ ਗੁਰੂ ਅਮਰਦਾਸ ਨੇ ਐਸੀ ਵੱਡੀ ਬਖਸ਼ਿਸ਼ ਕਰ ਦਿੱਤੀ ਤੁਹਾਡੇ ਤੇ। ਤੈਂ ਜਨਮਤ ਗੁਰਮਤਿ ਬ੍ਰਹਮ ਪਛਾਨਿਓ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪ੍ਰਥਮ ਬਚਨ ਕੀਤਾ ਨਾ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਭਵ ਸਾਡਾ ਜਿਹੜਾ ਜਨਮ ਹੋਇਆ ਉਹ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ। ਜਨਮ ਤਾਂ ਸਰੀਰ ਕਰਕੇ ਜਨਮ ਹੋਇਆ ਹੈ, ਪਰ ਨਾ ਜਨਮ ਦੇ ਚੱਕਰ 'ਚ ਨਾ ਮਰਨ ਦੇ ਚੱਕਰ 'ਚ। ਸਰੀਰ ਕਰਕੇ ਜਨਮ ਲੈਂਦੇ ਹਨ ਮਹਾਂਪੁਰਖ, ਸਤਿਗੁਰੂ ਹੀ ਜਨਮ ਲੈ ਕੇ ਸਰੀਰ 'ਚ ਆਉਂਦੇ ਹਨ, ਪਰ ਪ੍ਰਗਟ ਹੁੰਦੇ ਹਨ। ਗੁਰੂ ਨਾਨਕ ਸਾਹਿਬ ਦਾ ਮਾਤਾ ਤ੍ਰਿਪਤਾ ਦੀ ਪਵਿੱਤਰ ਕੁੱਖ ਤੋਂ ਆਗਮਨ ਹੋਇਆ। ਮਹਿਤਾ ਕਲਿਆਣ ਦਾਸ ਦੇ ਘਰ, ਇਸੇ ਤਰੀਕੇ ਸ੍ਰੀ ਗੁਰੂ ਹਰਿਰਾਏ ਸਾਹਿਬ ਦੇ ਘਰ ਮਾਤਾ ਕਿਸ਼ਨ ਕੌਰ ਜੀ, ਜਿਨ੍ਹਾਂ ਦਾ ਨਾਮ ਕੋਟ ਕਲਿਆਣੀ ਵੀ ਆਇਆ ਇਤਿਹਾਸ 'ਚ, ਪਰ ਜਦੋਂ ਸਹੁਰੇ ਘਰ ਆਏ ਤੇ ਨਾਮ ਕ੍ਰਿਸ਼ਨ ਕੌਰ ਰੱਖਿਆ ਗਿਆ। ਤੇ ਗੁਰੂ ਹਰਿਰਾਏ ਨੇ ਦੇਖਿਆ ਕਿ ਸਾਡੇ ਮਹਿਲ ਕਿਸ਼ਨ ਕੌਰ ਦੀ ਬੜੀ ਬੰਦਗੀ ਏ।
ਕਿਉਂਕਿ ਬੱਚੇ ਦੇ ਜਨਮ ਵਾਸਤੇ ਮਾਂ ਵੀ ਤਾਂ ਯੋਗ ਚਾਹੀਦੀ ਨਾ। ਜੇ ਸਤਿਗੁਰੂ ਵਿੱਚ ਧੰਨ ਜਨਨੀ ਜਿਨ ਜਾਇਆ, ਜਿੱਥੇ ਪਿਤਾ ਨੂੰ ਧੰਨ ਧੰਨ ਆਖਿਆ, ਕੁੱਲ ਨੂੰ ਧੰਨ ਆਖਿਆ, ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਮਾਤਾ ਕ੍ਰਿਸ਼ਨ ਕੌਰ ਦੀ ਬੜੀ ਭਗਤੀ, ਅੰਮ੍ਰਿਤ ਲਈ ਉੱਠਣਾ, ਬੰਦਗੀ, ਬਾਣੀ ਦੇ ਪ੍ਰਵਾਹ ਜੁੜੇ ਰਹਿਣਾ, ਸੇਵਾ ਕਰਨੀ। ਉਹ ਕੁੱਖ ਭਾਗਾਂ ਲਈ। ਜੇ ਤੁਲਸੀਦਾਸ ਨੇ ਬਚਨ ਕੀਤਾ ਹੈ, ਜਨਨੀ ਜਣੇ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ। ਇਹ ਬੱਚੇ ਨੂੰ ਜਨਮ ਦੇਣ ਲਈ ਮਾਂ, ਤੇਰੀ ਜਨਮ, ਤੇਰੀ ਕੁੱਖ ਤੋਂ ਬੱਚੇ ਨੇ ਜਨਮ ਲੈਣਾ, ਤੇਰਾ ਬੱਚਾ ਜਾਂ ਤਾਂ ਭਗਤ ਹੋਵੇ, ਜੇ ਭਗਤੀ ਨਹੀਂ ਕਰਦਾ ਸੂਰਮਾ ਹੋਵੇ, ਜੇ ਸੂਰਮਾ ਨਹੀਂ ਤੇ ਵੱਡਾ ਦਾਨੀ ਕੋਈ ਹੋਵੇ। ਜੇ ਤਿੰਨਾਂ ਗੁਣ ਚ ਇੱਕ ਵੀ ਗੁਣ ਨਹੀਂ ਤੇ ਜਨਮ ਦੇਣ ਦੀ ਲੋੜ ਨਹੀਂ, ਇਹਨਾਂ ਚੰਗਾ ਤੂੰ ਬਾਂਝ ਹੀ ਹੋ ਜਾ। ਜਨਨੀ ਜਣੇ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੈ, ਕਾਹੇ ਗਵਾਵੈ ਨੂਰ। ਹੁਣ ਮਾਤਾ ਕ੍ਰਿਸ਼ਨ ਕੌਰ ਦੀ ਬੜੀ ਭਗਤੀ। ਇਸੇ ਸੇ ਜਦੋਂ ਬਾਲਕ ਆਇਆ, ਜਨਮ ਹੋਇਆ ਸਾਵਣ ਵਦੀ ਦਸਵੀਂ ਨੂੰ, ਸੰਮਤ ਸਤਾਰਾਂ ਸੌ ਤੇਰਾਂ, ਭਾਗਾਂ ਵਾਲਾ ਦਿਨ, ਤੇ ਗੁਰੂ ਹਰਿਰਾਏ ਸਾਹਿਬ ਨੇ ਉਸ ਚ ਮਾਤਾ ਕ੍ਰਿਸ਼ਨ ਕੌਰ ਦਾ ਨਾਮ ਹੀ ਪਾ ਦਿੱਤਾ ਕਿ ਇਹ ਬਾਲਕ ਆਇਆ ਹੈ। ਪਹਿਲਾਂ ਰਾਮ ਰਾਏ ਆਇਆ ਸੀ, ਪਰ ਉਹ ਕੁਰਾਹੇ ਜਾਵੇਗਾ, ਪਰ ਇਹਨੇ ਗੁਰੂ ਨਾਨਕ ਸਾਹਿਬ ਦੇ ਤਖਤ ਦਾ ਮਾਲਕ ਬਣਨਾ ਤੇ ਸਭ ਤੋਂ ਛੋਟੀ ਉਮਰ ਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਣਾ ਹੈ। ਤੇ ਕੀ ਨਾਮ ਰੱਖਿਆ? ਹਰ ਕ੍ਰਿਸ਼ਨ। ਹਰ ਰਾਏ ਸਨ ਸੱਤਵੇਂ ਪਾਤਸ਼ਾਹ ਹਰ ਰਾਏ। ਪਿਤਾ ਜੀ ਦਾ ਨਾਮ ਵੀ ਆ ਗਿਆ, ਹਰ ਸ਼ਬਦ ਆ ਗਿਆ, ਅੱਧਾ ਨਾਮ ਆਪਣਾ ਪਾਤਾ ਤੇ ਪੂਰਾ ਨਾਮ ਆਪਣੇ ਮਹਿਲ ਕਿਸ਼ਨ ਕੌਰ ਜੀ ਦਾ ਕਿਸ਼ਨ ਪਾਤਾ, ਕਿਉਂਕਿ ਹਰ ਕ੍ਰਿਸ਼ਨ ਹੈ। ਤੇ ਪਿਆਰਿਓ, ਅੱਜ ਪੰਜ ਸਾਲ ਦੋ ਮਹੀਨੇ ਤੇ ਸੋਲਾਂ ਦਿਨਾਂ ਦੀ ਉਮਰ ਹੈ, ਪਰ ਕਮਾਈ ਬੜੀ ਵੱਡੀ। ਤਖਤ ਰਾਜਾ ਸੋ ਬਹਿ, ਜੇ ਤਖਤ ਹੈ ਲਾਇਕ ਕੋਈ। ਰਾਮ ਰਾਏ ਨੇ ਬੜਾ ਯਤਨ ਕੀਤਾ ਕਿ ਗੁਰਿਆਈ ਤਖਤ ਮੈਨੂੰ ਮਿਲ ਜੇ। ਔਰੰਗਜ਼ੇਬ ਨੂੰ ਵੀ ਆਖਦਾ ਕਿ ਮੈਂ ਵੱਡਾ ਵਾਂ, ਤਖਤ ਦਾ ਮਾਲਕ ਮੈਂ ਬਣਨਾ, ਮੇਰਾ ਹੱਕ ਹੈ। ਪਰ ਇੱਥੇ ਤਾਂ ਤਖਤ ਰਾਜਾ ਸੋ ਬਹਿ, ਜੇ ਤਖਤ ਹੈ ਲਾਇਕ ਕੋਈ। ਜਿਹੜੇ ਲਾਇਕ ਹਨ, ਜਿਹੜੇ ਯੋਗ ਹਨ, ਜਿਹੜਾ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਛੋਟੀ ਉਮਰ 'ਚ ਹੀ ਛੋਟੀ ਜਿਹੀ ਬਾਲਟੀ ਲੈ ਕੇ ਦਾਲ ਵਰਤਾਉਂਦੇ ਨੇ, ਜੂਠੇ ਬਰਤਨ ਮਾਂਜਦੇ ਨੇ, ਸੇਵਾ ਹੀ ਕਰਦੇ, ਬਾਣੀ ਦਾ ਜਾਪ ਕਰਦੇ, ਅੰਦਰ ਅਜਪਾ ਜਾਪ ਚੱਲਦਾ ਹੈ। ਤੇ ਅੱਜ ਗੁਰੂ ਹਰਿਰਾਏ ਸਾਹਿਬ ਨੇ ਆਪਣੇ ਤਖਤ ਤੇ ਬਿਠਾਇਆ ਤੇ ਪਰਕਰਮਾ ਕੀਤੀਆਂ ਤਿੰਨ, ਤੇ ਮੱਥਾ ਟੇਕ ਦਿੱਤਾ ਕਿ ਅੱਜ ਤੋਂ ਗੁਰੂ ਨਾਨਕ ਸਾਹਿਬ ਤਖਤ ਦਾ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਸਤਿ ਸ੍ਰੀ ਅਕਾਲ। ਤੇ ਸੰਗਤਾਂ ਬੜੀ ਦੂਰੋਂ ਦੂਰੋਂ ਇੰਨੀ ਛੋਟੀ ਉਮਰ 'ਚ ਐਡੀਆਂ ਨੇ ਬਖਸ਼ਾਂ, ਕਿਤਨੇ ਰੋਗੀਆਂ ਰੋਗ ਕੱਟੇ ਜਾ ਰਹੇ ਨੇ। ਇੱਕ ਸਾਖੀ ਦੀ ਵਿਚਾਰ ਕਰਕੇ ਸਮਾਪਤੀ, ਕਿਉਂਕਿ ਭਾਈ ਸਾਹਿਬ ਜੀ ਨੇ ਹੁਣ ਕੀਰਤਨ ਦਾ ਪ੍ਰਵਾਹ ਚਲਾਣਾ ਹੈ। ਰੋਪੜ ਦਾ ਬੜਾ ਵੱਡਾ ਧਨਾਢ ਪੁਰਖ, ਬੜਾ ਵੱਡਾ ਸ਼ਾਹੂਕਾਰ, ਲੱਖਾਂ ਕਰੋੜਾਂ ਦਾ ਮਾਲਕ ਅੱਜ ਆਇਆ ਹੈ ਕੀਰਤਪੁਰ ਸਾਹਿਬ ਦੀ ਧਰਤੀ ਤੇ। ਕਿਉਂ? ਘਰ ਪੁੱਤਰ ਨਹੀਂ ਹੈ। ਕਿ ਇਹ ਵੱਡਾ ਘਰ ਵੇ, ਉਹ ਘਰ ਵੇ ਜਿੱਥੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਸੋਈ ਸੋਈ ਦੇਵੈ,
ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇੱਥੇ ਮਾਤਾ ਸੁਲੱਖਣੀ ਆਉਂਦੀ ਏ ਤੇ ਗੁਰੂ ਜਿਹਨੇ ਪੱਗ 'ਚ ਪੁੱਤਰ ਨਹੀਂ ਸੀ, ਵਿਸ਼ਵਾਸ ਹੀ ਕੱਚਾ ਸੀ। ਔਰ ਭਾਈ ਗੁਰਦਾਸ ਨੇ ਕਹਿਤਾ, ਜੇ ਗੁਰੂ ਹਰਗੋਬਿੰਦ ਨੇ ਕਹਿਤਾ ਮਾਈ ਇੱਥੇ ਸਾਰੇ ਹੱਸਦੇ ਹੋਏ ਆਉਂਦੇ ਨੇ, ਮੈਂ ਦੇਖਿਆ ਤੂੰ ਹੱਸਦੀ ਹੋਈ ਆਈ ਸੀ ਪਰ ਰੋਂਦੀ ਹੋਈ ਜਾ ਰਹੀ ਹੈ। ਕਲੰਗੀ ਹੱਸਦੀ ਇਸ ਵਾਸਤੇ ਸੀ ਕਿ ਵੱਡਾ ਘਰ ਮਿਲ ਗਿਆ, ਇੱਥੋਂ ਪੁੱਤਰ ਜ਼ਰੂਰ ਮਿਲੇਗਾ। ਹੱਸਦੀ ਹੋਈ ਆਈ ਸੀ, ਪਰ ਗੁਰੂ ਹਰਗੋਬਿੰਦ ਨੇ ਕਹਿਤਾ ਤੇਰੇ ਭਾਗੇ 'ਚ ਲਿਖਿਆ ਨਹੀਂ ਰੱਬ ਨੇ। ਕਲੰਗੇ ਫਿਰ ਤੇਰਾ ਵਿਸ਼ਵਾਸ ਕੱਚਾ, ਤੂੰ ਕਹਿਣਾ ਸੀ ਨਾ ਜੋ ਉੱਥੇ ਨਹੀਂ ਲਿਖਿਆ ਤੇ ਇੱਥੇ ਲਿਖ ਦੋ। ਫਿਰ ਪੂਰੇ ਵਿਸ਼ਵਾਸ ਨਾਲ ਗਈ ਤੇ ਗੁਰੂ ਹਰਗੋਬਿੰਦ ਨੇ ਸੱਤ ਪੁੱਤਰਾਂ ਦੀ ਦਾਤ ਬਖਸ਼ਿਸ਼ ਕਰਤੀ। ਅੱਜ ਉਹਦੀ ਵੰਸ਼ ਚੱਲਦੀ ਏ ਪਿੰਡ ਚੱਬੇ। ਤੇ ਇਹ ਰੋਪੜ ਦਾ ਰਾਜਾ, ਇਹਨੂੰ ਆਖਦੇ ਰਾਜਾ ਰਾਮ, ਕਿਉਂਕਿ ਬੜਾ ਧਨਾਢ ਸੀ। ਤੇ ਆਇਆ, ਜਿਵੇਂ ਕਦਮ ਰੱਖਣ ਲੱਗਾ ਗੁਰੂ ਘਰ 'ਚ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਾਲਾ ਭੋਲਾ ਅੰਤਰਜਾਮੀ ਕਹਿਣਗੇ ਇਸ ਨੂੰ ਅੰਦਰ ਨਹੀਂ ਵੜਨ ਦੇਣਾ, ਚੋਬਦਾਰੋ ਰੋਕ ਦੇਵੋ। ਚੋਬਾਂ ਖੜੀਆਂ ਕਰਤੀਆਂ, ਅੰਦਰ ਰੋਕਤਾ, ਲੰਮੇ ਪੈ ਗਿਆ, ਗਿੜਗੜਾਉਣ ਲੱਗਾ ਡੰਡੋਤ ਕਰਕੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮੇਰੇ ਤੋਂ ਕੀ ਗੁਨਾਹ ਹੋ ਗਿਆ, ਕੀ ਪਾਪ ਕੀਤਾ ਮੈਂ? ਇਹ ਗੁਰੂ ਨਾਨਕ ਜੀ ਦਾ ਘਰ, ਇੱਥੇ ਤਾਂ ਕਿਸੇ ਨੂੰ ਰੋਕਿਆ ਨਹੀਂ ਜਾਂਦਾ, ਕੋਈ ਵੀ ਆਵੇ। ਮੈਨੂੰ ਕਿਉਂ ਰੋਕਿਆ? ਕਹਿਣਗੇ ਤੂੰ ਕੁੜੀ ਮਾਰ ਹੈ, ਤੂੰ ਕੁੜੀ ਮਾਰ ਹੈ, ਕਿਉਂਕਿ ਇਹਦੇ ਘਰ ਕਈ ਲੜਕੀਆਂ ਦਾ ਜਨਮ, ਜਿਵੇਂ ਲੜਕੀ ਜੰਮਦੀ ਸੀ ਮਾਰ ਦਿੰਦਾ ਸੀ। ਮੈਨੂੰ ਲੜਕਾ ਚਾਹੀਦਾ ਹੈ। ਅੱਜ ਹੀ ਭਰੂਣ ਹੱਤਿਆ ਕੀਤੀ ਜਾਂਦੀ ਨਾ, ਮਾਤਾ ਦੇ ਪੇਟ 'ਚ ਹੀ ਬੱਚੇ ਮਾਰਦੇ ਤੇ ਲੜਕੀਆਂ ਮਾਰਦੇ। ਉਸ ਸਮੇਂ ਪਹਿਲਾਂ ਵੀ ਬੜਾ ਇਹ ਤੱਕ ਬੱਚੀ ਜੰਮਦੀ ਸੀ, ਉਹਦਾ ਗਲਾ ਘੁੱਟ ਕੇ ਮਾਰ ਦਿੰਦੇ। ਤੇਰੀ ਨਹੀਂ ਲੋੜ ਸਾਨੂੰ, ਮੁਰਦ ਮਰਦ ਚਾਹੀਦਾ, ਲੜਕਾ ਚਾਹੀਦਾ। ਗੁੜ ਖਾਵੀਂ ਰੂੰ ਕੱਤੀ, ਆਪ ਨਾ ਆਵੀਂ ਵੀਰ ਨੂੰ ਕੱਤੀ। ਗੁੜ ਖਾਂਦੀ ਰਹੀ, ਰੂੰ ਕੱਤੀ ਰਹੀ, ਤੇਰੀ ਲੋੜ ਨਹੀਂ, ਸਾਨੂੰ ਮਰਦ ਚਾਹੀਦਾ ਹੈ। ਇਦਾਂ ਲੜਕੀਆਂ ਮਾਰਦੇ। ਇਹ ਤੱਕ ਬੇਦੀ ਘਰਾਣੇ 'ਚ ਹੀ ਬੱਚੀ ਦਾ ਜਨਮ ਹੋਣਾ, ਉਹਨੂੰ ਪੀੜੇ ਤੇ ਰੱਖ ਕੇ ਦਰਿਆ 'ਚ ਵਹਾ ਦੇਣਾ। ਤੇ ਪਿਆਰਿਓ, ਗੁਰੂ ਹਰਕ੍ਰਿਸ਼ਨ ਕਹਿੰਦੇ ਤੂੰ ਕੁੜੀ ਮਾਰ ਹੈ।
ਕਿਤਨੀਆਂ ਲੜਕੀਆਂ ਦਾ ਕਤਲ ਕੀਤਾ, ਤੈਨੂੰ ਇੱਥੇ ਆਉਣ ਦਾ ਤੇਰਾ ਕਲੰਕ ਬੜਾ ਵੱਡਾ, ਤੇਰਾ ਗੁਨਾਹ ਬੜਾ ਵੱਡਾ ਹੈ। ਚਰਨਾਂ ਤੇ ਡਿਆਗਦਾ, ਮੈਂ ਬੜਾ ਵੱਡਾ ਪਾਪੀ, ਬੜਾ ਵੱਡਾ ਪਾਪੀ, ਮੇਰੇ ਤੋਂ ਵੱਡਾ ਕੋਈ ਪਾਪੀ ਨਹੀਂ, ਪਰ ਤੁਸੀਂ ਸਭ ਤੋਂ ਵੱਡੇ ਬਖਸ਼ਿੰਦੋ, ਬਖਸ਼ ਲਓ, ਬਖਸ਼ ਲਓ। ਅੰਤਰਜਾਮੀ ਗੁਰੂ ਹਰਕ੍ਰਿਸ਼ਨ ਬਖਸ਼ੇ ਨੂੰ ਦਾਤੇ ਜਿੱਦਾਂ ਕੋਡੇ ਰਕਸ਼ਿਆ ਆਖਿਆ ਸੀ ਨਾ ਗੁਰੂ ਨਾਨਕ ਸਾਹਿਬ, ਮੈਂ ਸਭ ਤੋਂ ਵੱਡਾ ਪਾਪੀ ਹਾਂ, ਬੜਾ ਵੱਡਾ ਪਾਪੀ ਹਾਂ, ਬੰਦੇ ਤਲ ਤਲ ਕੇ ਖਾਂਦਾ, ਪਰ ਤੁਹਾਡੇ ਤੋਂ ਵੱਡਾ ਬਖਸ਼ਿੰਦੀ ਕੋਈ ਨਹੀਂ, ਬਖਸ਼ ਲਓ। ਚਰਨਾਂ ਤੇ ਢਹਿ ਪਿਆ, ਗੁਰੂ ਨਾਨਕ ਸਾਹਿਬ ਨੇ ਬਖਸ਼ਤਾ, ਇੱਕ ਖਿੰਨ ਚ ਬ੍ਰਹਮ ਗਿਆਨੀ ਬਣਾਤਾ ਕੋਡੇ ਰਕਸ਼। ਪਸ਼ੂ ਪ੍ਰੇਤ ਮੁਗਤ ਕੋ ਤਾਰੇ ਪਾਹਨ ਪਾਰ ਉਤਾਰੇ। ਗੁਰੂ ਹਰਕ੍ਰਿਸ਼ਨ ਨੇ ਫਿਰ ਬਖਸ਼ਿਸ਼ ਕੀਤੀ, ਕਹਿਣਗੇ ਆ, ਪਰ ਸਿੱਖ ਪੰਥ ਲਈ ਬਚਨ ਕਰਤਾ, ਕਹਿਣਗੇ ਤਾਂ ਅੱਜ ਤੱਕ ਗੁਰੂ ਕਾ ਸਿੱਖ ਕਿਸੇ ਕੁੜੀ ਮਾਰ ਨਾਲ ਨਹੀਂ ਵਰਤੇਗਾ। ਅੱਜ ਵੀ ਪੰਥ ਮਰਿਆਦਾ ਚ ਲਿਖਿਆ ਹੈ ਕਿ ਸਿੱਖ ਜਿਹੜਾ ਅੰਮ੍ਰਿਤ ਛਕ ਲੈਂਦਾ ਉਹ ਕੁੜੀ ਮਾਰ ਨਾਲ ਨਹੀਂ ਵਰਤਦਾ। ਕਿਤਨਾ ਸਤਿਕਾਰ, ਕਿਤਨਾ ਇਸ ਘਰ 'ਚ ਦੇਖੋ ਬਾਬਾ ਜੀ ਕਿੱਦਾਂ ਇਸ ਸਥਾਨ ਦਾ ਨੀਂਹ ਪੱਥਰ ਰੱਖਣਾ ਤੇ ਮਾਤਾ ਬੀਜੀ ਮਾਤਾ ਰਣਜੀਤ ਕੌਰ ਨੂੰ ਅੱਗੇ ਕਹਿੰਦਾ ਤੁਸੀਂ ਚੰਦ ਦਾ ਸਿੱਕਾ ਰੱਖੋ। ਜੇ ਸਕੂਲ ਦਾ ਉਦਘਾਟਨ ਕਰਨਾ ਤੁਸੀਂ ਉਦਘਾਟਨ ਕਰਨਾ, ਜੇ ਆਤਮ ਮਾਰਗ ਮੈਗਜ਼ੀਨ ਰਿਲੀਜ਼ ਕਰਨੀ ਹੈ ਤੇ ਇੱਥੇ ਗੁਰੂ ਘਰ 'ਚ ਇਸਤਰੀ ਦਾ ਸਤਿਕਾਰ। ਹੁਣ ਅੱਠ ਅਗਸਤ ਨੂੰ ਮਹਾਂਪੁਰਖਾਂ ਦੇ ਮਹਿਲ ਸੁਪਤਨੀ ਅਤੀ ਸਤਿਕਾਰਯੋਗ ਬੀਜ ਦਾ ਜਨਮ ਦਿਹਾੜਾ ਵੀ ਆਪਾਂ ਮਨਾਉਣਾ, ਗੁਰੂ ਘਰ ਨਾਲ ਜੁੜਨਾ, ਅੰਮ੍ਰਿਤ ਸੰਚਾਰ ਵੀ ਹੋਣੇ ਨੇ। ਸੋ ਆਓ ਅੱਜ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਜੋ ਪ੍ਰਕਾਸ਼ ਪੁਰਬ ਆ ਰਿਹਾ ਉਸ ਨੂੰ ਸਮਰਪਿਤ ਅੱਜ ਦੇ ਵਿਸ਼ੇਸ਼ ਦੀਵਾਨ। ਸੋ ਇੱਕ ਪੰਕਤੀ ਜਾਪ ਕਰਕੇ ਸਮਾਪਤੀ ਜੀ। ਮਹਾਂਪੁਰਖ ਭਾਈ ਸਾਹਿਬ ਜੀ ਜਿਨ੍ਹਾਂ ਨੇ ਜੀਵਨ ਲੇਖੇ ਲਾਇਆ ਹੈ ਗੁਰੂ ਕੇ ਮਹਾਂਪੁਰਖਾਂ ਦੇ ਸੰਗੇ ਤੇ ਉਹਨਾਂ ਨੇ ਕੀਰਤਨ ਦਾ ਪ੍ਰਵਾਹ ਚਲਾਉਣਾ, ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਨੇ ਇਹ ਪੰਕਤੀ ਜਾਪ ਕਰਕੇ ਸਮਾਪਤੀ ਜੀ। ਸਾਰੇ ਜਪੋ ਰਲ ਕੇ ਪਿਆਰ ਨਾਲ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ,
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ,
ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ।
ਸਮੂਹ ਸੰਗਤਾਂ ਨੂੰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਾਲਾ ਪ੍ਰੀਤਮ ਅਸ਼ਟਮ ਬਲਬੀਰਾ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਸ਼ੁਮਾਰ ਵਧਾਈਆਂ ਹੋਣ ਜੀ। ਗੱਜ ਵੱਜ ਕੇ ਬੁਲਾਓ ਫਤਿਹ, ਪਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।